ਇੱਧਰ ਮੈਂ ਸੁੱਖ ਨੂੰ ਮਨਾਈ ਜਾਂਦੀ ਸੀ Jatt and juliet movie ਦੇਖਣ ਦੇ ਲਈ। ਸੁੱਖ ਨੇ ਕਿਹਾ, ਮੈਂ ਨਹੀਂ ਜਾਣਾ ਪਵਨ, ਤੂੰ ਹਰ ਹਫਤੇ ਮੇਰਾ ਖਰਚਾ ਕਰਾਉਂਦੀ ਆ। ਮੈਂ ਕਿਹਾ, ਪਲੀਜ਼ ਮੰਨ ਜਾਓ ਨਾ, ਇੰਨੇ ਟਾਈਮ ਬਾਅਦ ਮੂਵੀ ਆਈ ਆ, ਕੰਧੋਂ ਪਾਰ ਦਾ ਸਿਨੇਮਾ ਵਾ। ਫਿਰ ਮੇਰੇ ਰੋਣ ਦੇ ਬਾਵਜੂਦ ਸੁੱਖ ਨੇ ਹਾਂ ਕਰ ਹੀ ਦਿੱਤੀ। ਸੋ ਸੁੱਖ ਨੇ ਕਿਹਾ, ਪਹਿਲਾਂ ਆਪਾਂ ਕੁਛ ਖਾ ਕੇ ਜਾਂਦੇ ਹਾਂ, ਬਣਾ ਵਧੀਆ ਜਿਹਾ। ਆਪਾਂ ਬਣਾਈ ਚਾਟ ਪਾਪੜੀ ਟਿੱਕੀ। ਇੱਧਰ ਅਸੀਂ ਪੇਟ ਪੂਜਾ ਕਰ ਲਈ। ਉਸ ਤੋਂ ਬਾਅਦ ਵਿੱਚ ਮੈਂ ਤੇ ਅਸੀਸ ਤਾਂ ਚੱਲ ਪਏ ਮੂਵੀ ਦੇਖਣ। ਅਸੀਸ ਕਹਿੰਦੀ, ਮੰਮੀ ਮੈਨੂੰ ਛੱਡ ਤੇ ਮੈਨੂੰ ਮੇਰਾ ਬੈਗ ਫੜਾ ਦੇ ਜਿਹਦੇ 'ਚ ਮੇਰਾ ਖਾਣ ਪੀਣ ਵਾਲਾ ਸਮਾਨ ਆ, ਕਿਤੇ ਮੂਵੀ ਦੇਖਦੇ ਮੈਨੂੰ ਭੁੱਖ ਨਾ ਲੱਗ ਜਾਵੇ। ਇੱਧਰ ਲੱਗਿਆ ਹੋਇਆ ਦਿਲਜੀਤ ਤੇ ਨੀਰੂ ਬਾਜਵਾ ਦਾ ਪੋਸਟਰ। ਇੱਧਰ ਇਹ ਦੋਨੋਂ ਪਿਓ ਧੀ ਕਹਿੰਦੇ ਪੰਜਾਬੀਓ ਆ ਗਏ ਸਿਨੇਮਾ ਵਾਲੇ, ਕਹਿੰਦੇ ਆ ਗਏ ਤਾਂ ਠੀਕ ਆ ਵੀ ਟਿਕਟਾਂ ਦੀ ਚੈਕਿੰਗ ਕਰਵਾਵੋ। ਸੋ ਇੱਧਰ ਆਪਾਂ ਟਿਕਟਾਂ ਚੈੱਕ ਕਰਾਈ ਜਾਂਦੇ ਸੀ। ਫਿਰ ਮੈਂ ਕਿਹਾ ਜੀ ਆਵੋ ਆਪਾਂ ਨੀਰੂ ਬਾਜਵਾ ਤੇ ਦਿਲਜੀਤ ਦੋਸਾਂਝ ਦੇ ਪੋਸਟਰ ਦੇ ਨਾਲ ਫੋਟੋ ਕਰਵਾਉਂਦੇ ਆ। ਇੱਧਰ ਸਾਡੀ ਸਟਾਰਟ ਹੋ ਗਈ ਮੂਵੀ। ਮੂਵੀ ਬਹੁਤ ਜ਼ਿਆਦਾ ਸੋਹਣੀ ਸੀਗੀ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ। ਤੁਸੀਂ ਵੀ ਦੱਸਿਓ ਜਿਹਨੇ ਜਿਹਨੇ ਦੇਖੀ ਕਿੱਦਾਂ ਦੀ ਲੱਗੀ। ਅਸੀਸ ਨੇ ਅੱਜ ਪੂਰਾ ਇੰਜੋਏ ਕੀਤਾ। ਦੇਖੋ ਬੈਠੀ ਮੂਵੀ ਦੇਖੀ ਜਾਂਦੀ ਆ। ਮੂਵੀ ਦੇਖ ਕੇ ਫਿਰ ਆਪਾਂ ਆ ਗਏ ਸ਼ਾਪਿੰਗ ਕਰਨ ਬ੍ਰੈਮਲੀ ਸਿਟੀ ਸੈਂਟਰ ਦੇ ਵਿੱਚ। ਘਰੋਂ ਆਉਣਾ ਨਾ ਸਭ ਤੋਂ ਘਾਟੇ ਦਾ ਸੌਦਾ ਹੁੰਦਾ ਵਾ, 150 ਤਾਂ ਬੰਦਾ ਪੱਕਾ ਲਾ ਕੇ ਜਾਂਦਾ। ਇੱਧਰ ਮੈਂ ਭਰੀ ਜਾਂਦੀ ਸੀ ਬਿੱਲ, ਨਾਲੇ ਸੋਚੀ ਜਾਂਦੀ ਸੀ ਅਗਲੇ ਹਫਤੇ ਨਹੀਂ ਘਰੋਂ ਬਾਹਰ ਨਿਕਲਣਾ। ਸੋ ਇਹ ਸੀਗਾ ਸਾਡਾ ਅੱਜ ਦਾ ਦਿਨ। ਬਾਏ ਬਾਏ ਸਾਰਿਆਂ ਨੂੰ।